ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਇਲੈਕਸ਼ਨ ਟਪਾ ਕੇ
ਇਹਦੇ ਕੋਲ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈ ਨਹੀਂਗਾ। ਹੁਣ ਆਪਾਂ ਕਿਸ ਬੇਸ ਤੇ ਫਾਈਲ ਕਰਾਂਗੇ? ਸਾਨੂੰ ਦਰਖਾਸਤ ਹੀ ਹੁਣ ਉਧਰ ਖਿੱਚੂਗਾ ਜੀ।
ਖੋਸਾ ਸਾਹਿਬ, ਇਹ ਅਚਨਚੇਤ ਇਲੈਕਸ਼ਨਾਂ ਦੇ ਅੱਜ
ਮੈਂ ਤੁਹਾਡੀ ਮੈਂ ਤੁਹਾਡੀ ਬਟ ਆਪਾਂ ਦਰਖਾਸਤ ਦੇ ਵਿੱਚ ਬਿਲਕੁਲ ਮੈਰਿਟ ਤੇ ਗਏ ਆ। ਇਸ ਬੰਦੇ ਦੀ ਸਟੇਟਮੈਂਟ ਤੁਹਾਨੂੰ ਪੜ੍ਹਾ ਦੂੰਗਾ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ, ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਕੰਮ ਕਰਨ ਦਾ।
ਐਗਰੀ ਐਗਰੀ ਨਹੀਂ ਐਗਰੀ ਐਗਰੀ, ਲੇਕਿਨ ਉਹ ਰਾਤ ਨੂੰ ਕੱਲ ਚੋਣ ਤੋਂ ਅੱਜ ਰਾਤ ਹੀ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸੀ। ਛੋਟੇ ਵੀਰ, ਛੋਟੇ ਵੀਰ, ਗੱਲ ਇਹ ਹੈ, ਸੱਚ ਅ ਸਮਾਰਟ ਆਫੀਸਰ ਜਦੋਂ ਇੰਨੀ ਸਫਾਈ ਨਾਲ ਝੂਠ ਬੋਲੇਗਾ ਤਾਂ ਗਲਤ ਗੱਲ।
ਪਰ ਅਸੀਂ ਕੀਤੀ ਮੈਰਿਟ ਦੇ ਬੇਸ ਤੇ। ਨਹੀਂ, ਮੈਂ ਤੁਹਾਨੂੰ ਫੈਕਟਸ ਦੱਸ ਰਿਹਾ ਜੀ ਕੇਸ ਨਹੀਂ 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 ਨਹੀਂ
ਪਰ ਮੈਨੂੰ ਇਤਬਾਰ ਸੀਗਾ ਵੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਤੇ ਪਰਚਾ ਮੈਂ ਕਰੂੰਗਾ ਨਹੀਂ।
ਅਸੀਂ ਸਾਰੀ ਮੈਰਿਟ ਤੇ ਕਰਨੀ ਸੀ ਜੀ। ਨਹੀਂ, ਗਲਤ ਗਲਤ ਪਰਚਾ ਨਹੀਂ
ਕਦੇ ਪੁਲਿਸ ਨੇ ਅੱਜ ਤੱਕ ਜਿੰਨੇ ਪਰਚੇ ਕੀਤੇ, ਕਦੇ ਪੁਲਿਸ ਨੇ ਕਿਹਾ ਵੀ ਮੈਂ ਗਲਤ ਕੀਤਾ? ਉਹਨਾਂ ਨੇ ਜੇ ਫੀਮ ਰੱਖ ਕੇ ਵੀ
ਨਹੀਂ ਗਲਤ ਹੁੰਦੇ ਬਹੁਤ। ਨਹੀਂ, ਬਹੁਤ ਪਰਚੇ ਕੈਂਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਾਈ ਵੱਲੋਂ ਦਰਜ ਕਰ ਰਹੇ ਜੀ।
ਸਰ ਉਹ ਕੈਂਸਲ, ਸਾਡੇ ਵਰਗਾ ਦਾ ਬੰਦਾ ਅੰਦਰ ਰਿਹਾ ਹੁੰਦਾ ਨਾ ਵਿਚਾਰਾ, ਉਸ ਤੋਂ ਬਾਅਦ ਕੈਂਸਲ ਹੁੰਦਾ।
ਨਹੀਂ,
ਬਾਬਾ ਕਿਰਪਾ ਕਰੇ ਸਰਕਾਰ ਆਵੇ, ਘੱਟੋ ਘੱਟ ਦਸ ਐਸਪੀ ਡਿਸਮਿਸ, ਪੰਦਰਾਂ ਵੀਹ ਡੀਐਸਪੀ ਡਿਸਮਿਸ, ਪੱਚੀ ਤੀਹ ਐਸਐਚਓ ਡਿਸਮਿਸ ਕਰਕੇ ਇਹਨਾਂ ਤੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰਦੇ ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ 'ਚ। ਐਸਾ ਕਾਨੂੰਨ ਬਣਨਾ ਚਾਹੀਦਾ ਵੀ ਜਿਹਨੇ ਜਿਹਦੇ ਤੇ ਪਰਚਾ ਦਿੱਤਾ ਹੈ, ਜੇ ਉਹ ਪਰਚੇ 'ਚੋਂ ਬਰੀ ਹੋ ਗਿਆ ਤਾਂ ਐਸਐਚਓ ਨੂੰ ਤੇ ਉਸ ਜਿਹੜਾ ਆਈਓ ਹੋਊਗਾ ਉਹਦੀ ਨੌਕਰੀ ਪੰਜ ਸਾਲਾਂ ਦੀ ਕੱਟ ਕੇ ਤੇ ਦਸ ਹਜ਼ਾਰ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਕਿਉਂਕਿ ਬੰਦਾ ਅੰਦਰ ਲਾਇਆ ਹੁੰਦਾ ਹੈ ਪਰ ਕੋਰਟ ਨੂੰ ਬਰੀ ਕਰ ਦਿੰਦੀ ਹੈ।
ਬੰਦਾ ਦਾਗੀ ਹੋ ਜਾਂਦਾ।
ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਵੀ ਇਸ ਤੋਂ ਬਾਅਦ ਸਰਕਾਰ ਜਿਹਦੀ ਮਰਜ਼ੀ ਆਵੇ, ਚਾਹੇ ਕਾਂਗਰਸ ਦੀ ਆਵੇ, ਅਕਾਲੀਆਂ ਦੀ ਆਵੇ, ਝਾੜੂ ਦੀ ਆਵੇ, ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ, ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਜੀ, ਮੇਰੀ ਬਦਲੀ ਕਰ ਦਿਓ। ਹੁਣ ਇਹ ਪਰਚਾ ਕਰਨ ਵਾਸਤੇ ਐਸਐਚਓ ਲੱਗਦੇ ਆ ਕਿ ਬਾਈ ਫਿਰ ਮੇਰਾ ਕੰਮ ਤਾਂ ਚੱਲੂਗਾ, ਮੈਨੂੰ ਐਸਐਚਓ ਲਵਾ ਦੇ, ਮੈਂ ਪਰਚਾ ਦੇ ਦੇਣਾ। ਕਿਵੇਂ ਪੁਲਿਸ ਲੱਗੀ ਖੜੀ ਹੈ? ਫੇਅਰ ਐਂਡ ਫ੍ਰੀ ਇਲੈਕਸ਼ਨ ਹੋਣਾ ਚਾਹੀਦਾ ਹੈ। ਇਹ ਕਿਉਂ ਖੜੀ ਹੈ ਇੱਥੇ?
ਬਿਲਕੁਲ ਬਿਲਕੁਲ
ਇੰਨੀ ਪੁਲਿਸ ਕਿਉਂ ਖੜੀ ਹੈ? ਕੋਈ ਗੁੰਡਾਗਰਦੀ, ਕੋਈ ਗੈਂਗਸਟਰ, ਕੋਈ ਲਾਰੈਂਸ ਬਿਸ਼ਨੋਈ ਨੂੰ ਫੜਨ ਵਾਸਤੇ ਖੜੀ ਹੈ? ਪੁਲਿਸ ਅਫਸਰਾਂ ਦਾ ਤਾਂ ਕੋਈ ਇਤਬਾਰ ਨਹੀਂ, ਇਹਨਾਂ ਦੇ ਰੋਜ਼ ਹੈਂਡ ਗ੍ਰਨੇਡ ਡਿੱਗਦੇ ਆ, ਬੰਬ ਡਿੱਗਦੇ ਆ। ਪੁਰਾਣਾ ਕੇਸ ਸੀ ਤਾਂ ਦੋ ਨਹੀਂ, ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਇਲੈਕਸ਼ਨ ਟਪਾ ਕੇ ਕਰਦੇ ਯੂ ਪ੍ਰੋਮਿਸ।
ਤੁਹਾਡੇ ਬੰਦੇ ਨੇ ਆਪ ਹੀ ਮੰਨਿਆ ਵਾ ਜੋ ਜਿਹਦੇ ਕੋਲ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈ ਨਹੀਂਗਾ। ਹੁਣ ਆਪਾਂ ਕਿਸ ਬੇਸ ਤੇ ਫਾਈਲ ਕਰਾਂਗੇ? ਸਾਨੂੰ ਦਰਖਾਸਤ ਹੀ ਹੁਣ ਉਧਰ ਖਿੱਚੂਗਾ ਜੀ।
ਖੋਸਾ ਸਾਹਿਬ, ਇਹ ਅਚਨਚੇਤ ਇਲੈਕਸ਼ਨਾਂ ਦੇ ਅੱਜ
ਮੈਂ ਤੁਹਾਡੀ ਮੈਂ ਤੁਹਾਡੀ ਬਿਲਕੁਲ ਗੱਲ ਸਮਝ ਗਿਆ ਵੀ ਹੋ ਸਕਦਾ ਐਫ ਸੀ ਕਰਕੇ ਇਹ 'ਤੇ ਦਰਖਾਸਤ ਇਹ 'ਤੇ ਦਰਖਾਸਤ ਦਿੱਤੀ ਹੋਵੇ, ਬਟ ਆਪਾਂ ਦਰਖਾਸਤ ਦੇ ਵਿੱਚ ਬਿਲਕੁਲ ਮੈਰਿਟ ਤੇ ਗਏ ਆ।
ਤੁਹਾਨੂੰ ਇਹ ਕਹਿਣਾ ਚਾਹੀਦਾ ਹੈ, ਸਹੀ ਤਾਂ ਇਹ ਹੈ।
ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜ੍ਹਾ ਦੂੰਗਾ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ, ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਕੰਮ ਕਰਨ ਦਾ।
ਐਗਰੀ ਐਗਰੀ ਨਹੀਂ ਐਗਰੀ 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 ਮੰਨ ਲਈ ਮੈਂ ਤੁਹਾਡੀ ਗੱਲ, ਲੇਕਿਨ ਉਹ ਰਾਤ ਨੂੰ ਕੱਲ ਚੋਣ ਤੋਂ ਅੱਜ ਰਾਤ ਹੀ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸੀ।
ਜੀ। ਸਾਡੇ ਕੋਲ ਤਾਂ ਚੌਦਾਂ ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ। ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ, ਸਾਨੂੰ ਡਿਸਾਈਡ ਕਰਨੀ ਸੀ, ਪਰ ਅਸੀਂ ਕੀਤੀ ਮੈਰਿਟ ਦੇ ਬੇਸ ਤੇ।
ਛੋਟੇ ਵੀਰ ਛੋਟੇ ਵੀਰ, ਗੱਲ ਇਹ ਹੈ, ਸੱਚ ਅ ਸਮਾਰਟ ਆਫੀਸਰ ਜਦੋਂ ਇੰਨੀ ਸਫਾਈ ਨਾਲ ਝੂਠ ਬੋਲੇਗਾ ਤਾਂ ਗਲਤ ਗੱਲ ਹੈ।
ਨਹੀਂ, ਮੈਂ ਤੁਹਾਨੂੰ ਫੈਕਟਸ ਦੱਸ ਰਿਹਾ ਵੀ ਕੇਸ ਮੈਂ ਨਹੀਂ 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 ਮੈਂ ਤੁਹਾਨੂੰ ਫਾਈਲ ਦੇ ਫੈਕਟ ਦੱਸ ਰਿਹਾ ਵਾਂ।
ਨਾ ਨਾ ਨਾ, ਫਾਈਲ ਦਾ ਫੈਕਟ ਤਾਂ ਉੱਥੇ ਹੀ ਡਾਊਟਫੁਲ ਹੋ ਗਿਆ ਨਾ, ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ।
ਹੁਣ
You are authorised to register a case, ਪਰ ਜੇ ਦੋ ਦਿਨ ਬਾਅਦ,
ਸਾਡੇ ਕੋਲ ਸਾਡੇ ਕੋਲ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੇ,
ਪਰਚਾ ਦਸ ਦਿਨ ਹੋ ਗਏ ਸਰ।
ਉਹ ਤਾਂ ਹੁਣ ਤੁਸੀਂ ਐਂ ਕਹਿੰਦੇ, ਹੁਣ ਕੀ ਕਹੋਗੇ?
ਕਿਸੇ ਐਮਸੀ ਦੇ, ਕਿਸੇ ਐਮਐਲਏ ਦੇ, ਐਮਪੀ ਦੇ, ਅਸੀਂ ਡਿਸਾਈਡ ਮੈਰਿਟ ਤੇ ਕਰਨੀ ਸੀ ਜੀ।
ਪਰ ਮੈਨੂੰ ਅਤਬਾਰ ਸੀਗਾ ਵੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਤੇ ਪਰਚਾ ਮੈਂ ਕਰੂੰਗਾ ਨਹੀਂ।
ਨਹੀਂ, ਗਲਤ ਗਲਤ ਪਰਚਾ ਨਹੀਂ। ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ।
ਕਦੇ ਪੁਲਿਸ ਨੇ ਅੱਜ ਤੱਕ ਜਿੰਨੇ ਪਰਚੇ ਕੀਤੇ, ਕਦੇ ਪੁਲਿਸ ਨੇ ਕਿਹਾ ਵੀ ਮੈਂ ਗਲਤ ਕੀਤਾ? ਉਹਨਾਂ ਨੇ ਜੇ ਫੀਮ ਰੱਖ ਕੇ ਵੀ
ਨਹੀਂ, ਗਲਤ ਹੁੰਦੇ ਬਹੁਤ, ਨਹੀਂ, ਬਹੁਤ ਪਰਚੇ ਕੈਂਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈ ਵੱਲੋਂ ਦਰਜ ਕਰ ਰਹੇ ਸੀ।
ਸਰ ਉਹ ਕੈਂਸਲ, ਸਾਡੇ ਵਰਗਾ ਦਾ ਬੰਦਾ ਅੰਦਰ ਰਿਹਾ ਹੁੰਦਾ ਨਾ ਵਿਚਾਰਾ, ਉਸ ਤੋਂ ਬਾਅਦ ਕੈਂਸਲ ਹੁੰਦਾ।
ਨਹੀਂ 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 ਅਰੈਸਟ ਅਸੀਂ ਫੇਰ ਪਾਵਾਂਗੇ, ਸਾਡੇ ਕੋਲ ਐਵੀਡੈਂਸ ਹੋਊਗਾ। ਪਰਚਾ ਮਦਈ ਨੇ ਜੋ ਸਟੇਟਮੈਂਟ ਦਿੱਤੀ।
ਨਹੀਂ ਨਹੀਂ, ਹੁਣ ਐਵੀਡੈਂਸ ਤਾਂ ਹੋਣਾ ਹੀ ਨਹੀਂ। ਇਹ ਤੋਂ ਬਾਅਦ ਤੁਸੀਂ ਕਹਿੰਦੇ ਵੀ ਉਹ ਅਰੈਸਟ ਐਵੀਡੈਂਸ ਹੈ ਨਹੀਂਗਾ, ਉਹਨੂੰ ਛੱਡ ਦਿੱਤਾ ਗਿਆ ਕਿਉਂਕਿ ਪ੍ਰੈਸ਼ਰਾਈਜ਼ ਜੇ ਸਾਡਾ ਪ੍ਰਧਾਨ ਬਣ ਗਿਆ।
ਨਹੀਂ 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 ਨਹੀਂ,
ਜੇ ਸਾਡਾ ਡਿੱਕ ਡੋਲੇ ਹੋ ਗਈ ਗੱਲ, ਤਾਂ ਫੇਰ ਉਹਨੂੰ ਤੁਸੀਂ ਬਚਾ ਲੈਣਾ।
ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਮੈਂ ਅੱਗੇ ਤੁਹਾਡੀ ਜ਼ਿੰਮੇਵਾਰੀ ਚੱਕ ਲਈ ਸੀ, ਠੇਕਾ ਚੱਕ ਲਿਆ, ਪਰ ਮੈਂ ਆਖਿਆ ਵੀ ਹੁਣ ਯੰਗ ਮੁੰਡਾ ਸਾਡੇ ਭਰਾ ਨੇ ਉਹ ਠੇਕਾ ਵੀ ਸਾਡਾ ਤਾਂ ਤੋੜਤਾ।
ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਮੈਂ ਨਹੀਂ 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 ਮੈਨੂੰ ਇਸ ਚੀਜ਼ ਨਾਲ
ਮੈਂ ਆਖਿਆ ਵੀ ਨਾ ਨਾ, ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ, ਸਾਡਾ ਭਰਾ ਹੈ, ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋਏਗੀ। ਉਹ ਤੁਸੀਂ ਚੱਕ ਕੇ, ਐਕਚੁਅਲੀ ਤਾਂ ਤੁਹਾਡਾ ਜਿਹੜਾ ਐਸਐਸਪੀ ਸਾਹਿਬ ਹੈ ਨਾ, ਉਹਨੇ ਜਮਾਂ ਬੂਟ ਹੀ ਖੋਲਤੇ ਹੈ ਸਰਕਾਰ ਦੇ।
ਇਸ ਜੀ ਇਸ ਇਸ ਚੀਜ਼ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਗਾ ਜੀ। ਜੇ ਇਸ ਦੇ ਵਿੱਚ ਐਵੀਡੈਂਸ ਸੀਗਾ ਵਾ ਤਾਂ ਮੁਕੱਦਮੇ ਦੇ ਵਿੱਚ ਦਰਜ ਹੋਇਆ ਜੀ।
ਆਈਪੀਐਸ ਆਫੀਸਰ ਹੈ, ਜਮਾਂ ਹੱਦ ਮੁਕਾਤੀ ਉਸ ਬੰਦੇ। ਤੁਹਾਡਾ ਘੱਟ ਕਸੂਰ ਹੈ।
ਇਹਨੇ ਕੋਈ ਕਸੂਰ ਦੀ, ਕੋਈ ਕਿਸੇ ਦਾ ਕਸੂਰ ਨਹੀਂ ਜੀ।
ਕਪਤਾਨ ਬੀਇੰਗ ਏ ਆਈਪੀਐਸ ਆਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ, ਨਾਲੇ ਸਾਰੇ ਧੰਦੇ ਕਰੀ ਜਾਂਦਾ, ਨਾਲੇ ਸਿਸਟਮ ਉਹਨੇ ਜਮਾਂ ਸਰਕਾਰ ਦੇ ਅੱਗੇ ਮਤਲਬ ਕਿ ਬੂਟ ਲਾ ਦਿੱਤੇ। ਮੈਂ ਤਾਂ ਮੈਨੂੰ ਉਮੀਦ ਨਹੀਂ ਸੀ ਵੀ
ਚਲੋ ਤੁਹਾਡੀ ਜੋ ਗੱਲ ਹੈਗੀ ਹੈ ਜੀ,
ਨਹੀਂ ਚਲੋ ਅਸੀਂ ਤਾਂ ਜੀ।
ਆਈਪੀਐਸ ਆਫੀਸਰ ਇਦਾਂ ਕਰਦਾ ਹੁੰਦਾ।
ਬਟ ਜੇ ਜਿਹੜੀ ਇਸ ਪਰਚੇ ਦੀ ਗੱਲ ਉਹ ਮੈਂ ਤੁਹਾਨੂੰ ਆਪੇ ਦੱਸ ਰਿਹਾ ਜੀ। ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਅਸੀਂ ਬਾਹਰ ਭੇਜਿਆ and he was having not any license to work as a agent.
Aman Mullapur ਤੇ ਪਰਚਾ ਦਰਜ ਹੋਇਆ, ਉਹਦੀ ਗੱਲਬਾਤ ਸਾਰੀ ਚੱਲ ਰਹੀ ਹੈ।
This is the fact ਜੀ।
ਨਾ ਯਾਰ, ਇਹ ਕਰਨੀ ਮੈਨੂੰ ਪਤਾ ਹੈ you have to justify your ਪਰਚਾ, ਬਟ ਉਹ ਪਰਚਾ ਹੋਇਆ ਬ੍ਰਦਰ, ਪਤਾ ਕੀ ਹੈ, ਕੋਈ ਫਰਕ ਨਹੀਂ ਪੈਂਦਾ, ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ।
ਯਾਰ ਦੱਸੋ ਸਰ, ਮੈਂ ਤੁਹਾਨੂੰ fact ਦੱਸ ਰਿਹਾ ਜੀ। ਜੀ ਉਹ ਸਾਨੂੰ
This is all bullshit what police is doing. ਤੇ ਜਿਹੜੀਆਂ ਸਰਕਾਰਾਂ ਕਰਾਉਣੀਆਂ, ਇਹ ਸਰਕਾਰ ਬਦਲਾਵ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਤੇ ਅਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋਊ, ਪਰ ਇਹਨਾਂ ਨੇ ਤਾਂ ਮਾਂ ਦੇ ਸ਼ੇਰਾਂ ਨੇ ਹੱਦ ਹੀ ਟਪਾ ਦਿੱਤੀ, ਇਹ ਵੱਲ ਹੀ ਨਹੀਂ ਸਰ।
ਆ ਬਿਲ ਇਹ ਬਿਲਕੁਲ ਤੁਸੀਂ ਆ ਦੇਖੋ, ਬਿਲਕੁਲ ਓਪਨ ਹਾਊਸ ਆ ਵੀ ਕੋਈ ਵੀ ਐਮਸੀ ਆਵੇ, ਆਪਦਾ ਵੋਟ ਪਾਵੇ, ਜਿਹਦੀ ਮੈਜੋਰਿਟੀ ਹੋਈ ਉਹਦਾ ਬੰਦਾ ਬਣ ਜਾਊਗਾ ਜੀ।
ਉਹ ਓਪਨ ਓਪਨ ਹਾਊਸ ਹੈ, ਓਪਨ ਹਾਊਸ ਅੰਮ੍ਰਿਤਸਰ ਵੀ ਵੇਖਿਆ, ਇੱਥੇ ਵੇਖਿਆ, ਹੁਣ ਸਾਨੂੰ ਤੁਹਾਡਾ ਐਸਡੀਐਮ ਵੇਖ ਲਓ।
ਨਹੀਂ, ਪਰ ਤੁਸੀਂ ਇੱਥੇ ਦੇਖ ਲਓ ਜੀ, ਤੁਹਾਡੇ ਜਿੰਨੇ ਐਮਸੀ ਆ ਜੀ ਉਹਨੇ ਆ ਕੇ ਬੈਠੇ ਹੋਏ ਆ, ਅਸੀਂ ਕਿਸੇ ਨੂੰ ਕੋਈ ਰੋਕਿਆ ਨਹੀਂ ਜੀ।
ਨਹੀਂ, ਗਿਆਰਾਂ ਤੇ ਕਿੰਨੇ ਦੇ ਕਿੰਨੇ ਉਹ ਭਾਜੀ ਗਿਆਰਾਂ ਵਜੇ ਦੇ ਭਾਈ ਵੀ ਹੈ, ਹੁਣ ਐਸਡੀਐਮ ਗਾਇਬ ਹੋ ਗਿਆ।
ਜੀ ਹੋਈ ਐਸਡੀਐਮ ਸਾਹਿਬ ਨਾਲ ਗੱਲ ਤੁਹਾਡੀ ਕੋਈ?
ਡੀਸੀ ਨਾਲ ਹੋਈ ਹੈ, ਕਹਿੰਦੇ ਆ ਰਿਹਾ, ਮੰਤਰੀ ਨੂੰ ਛੱਡਣ ਗਏ।
ਇਸ ਹਿਸਾਬ ਨਾਲ ਆ ਰਹੇ, ਬਸ ਆ ਜਾਣਗੇ। ਜਿਹਦੀ ਮੈਜੋਰਿਟੀ ਹੋਈ ਉਹਦਾ ਬਣ ਜਾਣਾ ਜੀ ਪ੍ਰਧਾਨ, ਕੋਈ ਉਸ ਤੇ
ਇੱਕ ਤਾਂ ਭਜਾਤਾ ਤੁਸੀਂ ਸਾਡਾ ਮੈਜੋਰਿਟੀ। ਕੱਲ ਨੂੰ ਜੇ ਇਹ ਅੱਜ ਕੈਂਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇ ਦੇਗਾ। ਹੁਣ ਅਗਲਾ ਹੋਰ ਐਮਸੀ ਦੇ ਖਿਲਾਫ ਕੋਈ ਐਪਲੀਕੇਸ਼ਨ ਤਾਂ ਨਹੀਂ ਹੈ?
ਨਹੀਂ ਨਹੀਂ ਲੈ ਬਿਲਕੁਲ ਵੀ ਨਹੀਂ, ਨਹੀਂ ਨਹੀਂ ਨਹੀਂ, ਨੋ, ਕੋਈ ਪੈਂਡਿੰਗ ਐਪਲੀਕੇਸ਼ਨ।
ਸਰਕਾਰ ਹੈ,
ਹਾਂਜੀ।
ਇਹ ਬਹੁਤ ਚੰਗਾ ਕੰਮ ਕਰ ਰਹੀ ਹੈ।
ਚੰਗਾ ਕਿਵੇਂ ਜੀ?
ਚੰਗਾ ਮੈਂ ਇਸ ਕਰਕੇ ਕਿਹਾ ਵੀ ਇਹ ਸਾਡੀਆਂ ਦੁਬਾਰੇ ਜਿਹੜੀਆਂ ਦੋ ਹਜ਼ਾਰ ਸਤਾਈ ਚ ਸਾਡੀ ਵਾਪਸੀ ਆਉਣ ਤੇ ਇਹ ਸਰਕਾਰ ਨੇ ਮੋਹਰ ਲਾ ਰਹੀ ਹੈ ਔਰ ਇਹਨਾਂ ਨੇ ਕਿਹਾ ਵੀ ਅਸੀਂ ਸਰਕਾਰ ਦੁਬਾਰਾ ਜਿਹੜੀ ਹੈ ਉਹ ਅਸੀਂ ਆਪਦੀ ਰੱਖਣੀ ਨਹੀਂ ਹੈ।
ਮੋਹਰ ਲਾਤੀ।
ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਹੈ, ਆ ਨਫਰੀ ਕਿੰਨੀ ਖੜੀ ਹੈ, ਕਿਵੇਂ ਪੁਲਿਸ ਲੱਗੀ ਖੜੀ ਹੈ, ਫੇਅਰ ਐਂਡ ਫ੍ਰੀ ਇਲੈਕਸ਼ਨ ਹੋਣਾ ਚਾਹੀਦਾ ਹੈ। ਇਹ ਕਿਉਂ ਖੜੀ ਹੈ ਇੱਥੇ?
ਬਿਲਕੁਲ ਬਿਲਕੁਲ ਜੀ।
ਇੰਨੀ ਪੁਲਿਸ ਕਿਉਂ ਖੜੀ ਹੈ? ਕੋਈ ਗੁੰਡਾਗਰਦੀ, ਕੋਈ ਗੈਂਗਸਟਰ, ਕੋਈ ਲਾਰੈਂਸ ਬਿਸ਼ਨੋਈ ਨੂੰ ਫੜਨ ਵਾਸਤੇ ਖੜੀ ਹੈ?
ਬਿਲਕੁਲ, ਇਹ ਤਾਂ ਇੱਕ ਨਾਰਮਲ ਚੋਣ ਆ।
ਇਹ ਇਸ ਕਰਕੇ ਫੜੀ ਹੈ ਵੀ ਅਸੀਂ ਕਾਉਂਸਲਰ ਜਿਹੜੇ ਜਿੱਤੇ ਆ ਉਹਨਾਂ ਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ।
ਬਿਲਕੁਲ।
ਇਹ ਨਾਰਮਲ ਪ੍ਰੋਸੈਸ ਹੈ, ਬੰਦੇ ਚੱਲ ਕੇ ਆਉਣ।
ਠੀਕ ਹੈ ਜੀ।
ਤੁਸੀਂ ਅੰਮ੍ਰਿਤਸਰ ਵੇਖਿਆ ਹੋਣਾ, ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜ ਕੇ, ਸਾਰਾ ਪੁਲਿਸ ਡੀਐਸਪੀ ਹੁਣ ਬਾਹਰ।
ਬਿਲਕੁਲ ਜੀ।
ਅੱਜ ਹੁਣ ਚੋਰਾਂ ਨੂੰ ਵੀ ਮੌਜ ਹੈ। ਹੁਣ ਜਦੋਂ ਪੁਲਿਸ ਇਹੋ ਜਿਹੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਆਉਂਦੇ ਆ, ਪੁਲਿਸ ਉੱਥੇ ਜਾ ਵੜਦੀ, ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਿਸ ਆਪਦੇ ਕੰਮ 'ਚ ਵਿਅਸਤ ਹੈ। ਅੱਜ ਹੁਣ ਥਾਣੇ ਖਾਲੀ ਹੈ, ਪੁਲਿਸ ਇੱਥੇ ਸਾਰੀ। ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰਦੇ ਆ, ਟੈਰਰ। ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ? ਡੀਐਸਪੀ ਕਹਿ ਰਿਹਾ, ਐਸਐਚਓ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ, ਬੜਾ ਜਾਇਜ਼ ਪਰਚਾ ਸੀ ਸਾਡੇ ਕੋਲ। ਕੱਲ ਚੋਣ ਹੈ, ਅੱਜ ਰਾਤ ਨੂੰ ਪਰਚਾ ਦਰਜ ਕਰਤਾ। ਬਈ ਤੂੰ ਬਾਅਦ ਚ ਕਰਦੇ ਜਾਂ ਪਹਿਲਾਂ ਕਰ ਲੈਂਦਾ, ਪੱਚੀ ਤੀਹ ਦਿਨ ਹੋ ਗਏ। ਸੋ ਪੁਲਿਸ ਅਫਸਰਾਂ ਦਾ ਤਾਂ ਕੋਈ ਇਤਬਾਰ ਨਹੀਂ, ਇਹਨਾਂ ਦੇ ਰੋਜ਼ ਹੈਂਡ ਗ੍ਰਨੇਡ ਡਿੱਗਦੇ ਆ, ਬੰਬ ਡਿੱਗਦੇ ਆ, ਇਹਨਾਂ ਨੂੰ ਉਧਰ ਕੋਈ ਧਿਆਨ ਨਹੀਂ। ਇਹਨਾਂ ਦਾ ਧਿਆਨ ਹੈ,
ਨਹੀਂ, ਪਰ ਕਿਤੇ ਨਾ ਕਿਤੇ ਅਧਿਕਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ 'ਚ ਜਾ ਵੜਦੇ ਆ ਮਸਲੇ।
ਇਹਨਾਂ ਦਾ ਧਿਆਨ ਹੈ, ਇਹਨਾਂ ਦਾ ਧਿਆਨ ਹੈ ਕਿ ਇਹੋ ਜਿਹੇ ਕੰਮਾਂ 'ਚ ਸਰਕਾਰ ਨੂੰ ਖੁਸ਼ ਕਰੀਏ। ਅਧਿਕਾਰੀਆਂ ਨੂੰ ਤਾਂ ਭੁਗਤਣਾ ਪੈਣਾ।
ਠੀਕ ਹੈ ਜੀ।
ਹੁਣ ਡਿਪਟੀ ਕਮਿਸ਼ਨਰ ਨੇ ਮੇਰੇ ਪੱਚੀ ਸਰਪੰਚਾਂ ਦੇ ਕਾਗਜ਼ ਉਡਾਤੇ ਸੀ ਮੁਕਤਸਰ ਦੇ ਨੇ। ਹੁਣ ਕਿੱਥੇ ਹੈ ਮੁਕਤਸਰ ਡਿਪਟੀ ਕਮਿਸ਼ਨਰ?
ਹਾਂਜੀ, ਠੀਕ ਹੈ ਜੀ।
ਜਦੋਂ ਸਾਡਾ ਵੇਲਾ ਆ ਜਾਣਾ ਹੈ ਉਦੋਂ ਅਸੀਂ ਹਿਸਾਬ ਕਿਤਾਬ ਕਰਨਾ।
ਬਿਲਕੁਲ
ਮੈਂ ਤਾਂ ਅਕਸਰ ਕਹਿੰਦਾ ਔਰ ਮੈਂ ਹੁਣ ਵੀ ਇਹ ਗੱਲ ਕਹਿੰਦਾ ਕਿ ਬਾਬਾ ਕਿਰਪਾ ਕਰੇ ਸਰਕਾਰ ਆਵੇ, ਘੱਟੋ ਘੱਟ ਦਸ ਐਸਪੀ ਡਿਸਮਿਸ, ਪੰਦਰਾਂ ਵੀਹ ਡੀਐਸਪੀ ਡਿਸਮਿਸਡ, ਪੱਚੀ ਤੀਹ ਐਸਐਚਓ ਡਿਸਮਿਸ ਕਰਕੇ ਇਹਨਾਂ ਤੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰ ਦੇ। ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ 'ਚ, ਐਸਾ ਕਾਨੂੰਨ ਬਣਨਾ ਚਾਹੀਦਾ ਵੀ ਜਿਹਨੇ ਜਿਹਦੇ ਤੇ ਪਰਚਾ ਦਿੱਤਾ ਹੈ, ਜੇ ਉਹ ਪਰਚੇ 'ਚੋਂ ਬਰੀ ਹੋ ਗਿਆ ਤਾਂ ਐਸਐਚਓ ਨੂੰ ਤੇ ਉਸ ਜਿਹੜਾ ਆਈਓ ਹੋਊਗਾ ਉਹਦੀ ਨੌਕਰੀ ਪੰਜ ਸਾਲਾਂ ਦੀ ਕੱਟ ਕੇ ਤੇ ਦਸ ਹਜ਼ਾਰ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਕਿਉਂਕਿ ਬੰਦਾ ਅੰਦਰ ਲਾਇਆ ਹੁੰਦਾ ਹੈ, ਉਸ ਤੋਂ ਬਾਅਦ ਕੋਰਟ ਨੂੰ ਬਰੀ ਕਰ ਦਿੰਦੀ ਹੈ।
ਬਿਲਕੁਲ। ਬੰਦੇ ਦਾ ਤਾਂ ਬੰਦਾ ਦਾਗੀ ਹੋ ਜਾਂਦਾ ਜੀ।
ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਵੀ ਇਸ ਤੋਂ ਬਾਅਦ ਸਰਕਾਰ ਜਿਹਦੀ ਮਰਜ਼ੀ ਆਵੇ, ਚਾਹੇ ਕਾਂਗਰਸ ਦੀ ਆਵੇ, ਅਕਾਲੀਆਂ ਦੀ ਆਵੇ, ਝਾੜੂ ਦੀ ਆਵੇ, ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ, ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਜੀ, ਮੇਰੀ ਬਦਲੀ ਕਰ ਦਿਓ। ਹੁਣ ਇਹ ਪਰਚਾ ਕਰਨ ਵਾਸਤੇ ਐਸਐਚਓ ਲੱਗਦੇ ਹੈ ਕਿ ਬਾਈ ਫਿਰ ਮੇਰਾ ਕੰਮ ਤਾਂ ਚੱਲੂਗਾ, ਮੈਨੂੰ ਐਸਐਚਓ ਲਵਾ ਦੇ, ਮੈਂ ਪਰਚਾ ਦੇ ਦੇਵਾਂ।
ਸੋ ਇਹ ਸਾਰਾ ਜਿਹੜਾ ਸਿਸਟਮ ਹੈ, ਇਹ ਬਦਲਾਵ ਦੀ ਜਿਹੜੀ ਪਾਰਟੀ ਸੀ, ਇਹਨਾਂ ਨੇ ਸਾਡਾ ਇਹ ਵਧੀਆ ਬਣਾਤਾ। ਇਹ ਜੇ ਢੰਗ ਤਰੀਕੇ ਦਾ ਕਾਂਗਰਸ ਨੂੰ ਆਉਂਦੇ ਹੀ ਨਹੀਂ ਸੀ, ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ। ਇਹ ਨਵਾਂ ਤਰੀਕਾ ਹੈ, ਨਵਾਂ ਦੌਰ ਹੈ। ਸੋ ਅੱਜ ਹੁਣ ਗਿਆਰਾਂ ਵਜੇ ਦਾ ਟਾਈਮ ਸੀ ਐਸਡੀਐਮ, ਹੁਣ ਬਾਰਾਂ ਸਵਾ ਬਾਰਾਂ ਹੋ ਗਏ, ਅਜੇ ਐਸਡੀਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ। ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਜੀ? ਗਿਆਰਾਂ ਵਜੇ ਦਾ ਸਾਨੂੰ ਟਾਈਮ ਦੇ ਕੇ ਤੇ ਸਵਾ ਬਾਰਾਂ ਹੋ ਗਏ।
ਬਿਲਕੁਲ ਜੀ,
ਅੰਦਰ ਉੱਥੇ ਹੁਣ ਬੈਠੇ ਤਾਂ ਅਸੀਂ ਹੌਸਲੇ ਵਾਸਤੇ ਹੁਣ ਮੈਂ ਚੱਲ ਕੇ ਆਏ, ਪਤਾ ਨਹੀਂ ਹਜੇ ਅੰਦਰ ਅਫਸਰ ਕਿਹਨੂੰ ਕਿਹਨੂੰ ਡਰਾਊਗਾ ਕੋਈ ਵੀ ਆ ਜਾ ਬਾਈ, ਨਹੀਂ ਤੇਰੇ ਤੇ ਵੀ ਪਰਚਾ ਦੇ ਦੂੰ, ਉਹਦੇ ਤੇ ਤਾਂ ਦੇਤਾ।
ਬਿਲਕੁਲ ਜੀ,
ਉਹ ਸਾਡੇ ਬੰਦੇ ਦੀ ਲੱਤ ਟੁੱਟੀ ਹੈ ਸੰਦੀਪ ਸੰਧੂ ਜੀ ਦੀ, ਉਹ ਲੱਤ ਟੁੱਟੀ ਚੋਣਾ ਪਿਆ। ਕਿਉਂ? ਕਿਉਂਕਿ ਬਦਲਾਵ ਦੀ ਸਰਕਾਰ ਆ, ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜੇ।
ਬਿਲਕੁਲ।
ਸੋ ਇਹ ਚੰਗੀ ਗੱਲ ਹੈ, ਕੋਈ ਗੱਲ ਨਹੀਂ, ਇਹ ਨਵੀਆਂ ਪਿਰਤਾਂ ਪਾਓ, ਸੱਚੇ ਪਾਤਸ਼ਾਹ ਕਿਰਪਾ ਕਰੇਗਾ। ਰਹਿ ਗਿਆ ਦੋ ਸਾਲ ਰਹਿ ਗਏ, ਦੋ ਸਾਲ ਤਾਂ ਮਗਰਲੇ ਛੇ ਮਹੀਨੇ ਐਵੇਂ ਹੁੰਦੇ, ਡੇਢ ਸਾਲ ਹੀ ਹੈ। ਕੋਈ ਤਾਂ ਨਾ, ਅਸੀਂ ਸਿੱਖਿਆ ਲਈ ਤਿੰਨ ਸਾਲਾਂ 'ਚ ਬੜੀ, ਸਾਨੂੰ ਪੁਲਿਸ ਨੇ ਵੀ ਸਿਖਾਇਆ, ਸਾਨੂੰ ਪੁਲਿਸ ਨੇ ਵੀ ਸਿਖਾਇਆ।
ਨਹੀਂ, ਤੁਸੀਂ ਦੱਸ ਤਾਂ ਸਕਦੇ ਹੋ। ਨਹੀਂ, ਪਰ ਕਿਤੇ ਨਾ ਕਿਤੇ ਜਦੋਂ ਕਾਂਗਰਸ ਦੀ ਸਰਕਾਰ ਸੀ, ਧੱਕੇਸ਼ਾਹੀ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ।
ਯਾਰ ਅਸੀਂ ਅਠਾਰਾਂ ਤੇ ਕਿਉਂ ਆਏ?
ਹਾਂਜੀ
ਅਸੀਂ ਅਠਾਰਾਂ ਤੇ ਆਉਣ ਦਾ ਕੰਮ ਸਾਡੇ 'ਚ ਕਮੀਆਂ ਸੀਗੀਆਂ, ਅਸੀਂ ਅਠਾਰਾਂ ਤੇ ਆਏ ਹਾਂ ਜਨਾਬ।
ਹਾਂਜੀ, ਬਿਲਕੁਲ ਜੀ, ਬਿਲਕੁਲ
ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਇਹ ਵੱਖਰੀ ਪਾਰਟੀ ਹੈ, ਇਹ ਪਤਾ ਨਹੀਂ ਕਿਹੜੇ ਇਮਾਨਦਾਰਾਂ ਦੀ ਪਾਰਟੀ ਆ ਗਈ ਹੈ।
ਬਿਲਕੁਲ ਜੀ।
ਇਹ ਜਦੋਂ ਹੁਣ ਸਾਰਾ ਕੰਮ ਦੇਖਣਗੇ, ਉਹ ਉਹ ਤਾਂ ਹੀ ਸਾਨੂੰ ਇਹ ਕਹਿ ਰਹੇ ਨਾ ਕਾਂਗਰਸ ਸੱਤ ਸੀਟਾਂ ਕਿਉਂ ਜਿੱਤੀ ਪਾਰਲੀਮੈਂਟ 'ਚ? ਉਹ ਇਸ ਕਰਕੇ ਜਿੱਤੀ, ਉਹ ਕਹਿੰਦੇ ਵੀ ਇਦੂੰ ਤਾਂ ਸੌ ਗੁਣੇ ਕਾਂਗਰਸ ਚੰਗੀ ਸੀ।
ਹਾਂ,
ਸੋ ਅਸੀਂ ਆਪਦੇ ਆਪ 'ਚ ਤਿੰਨ ਸਾਲਾਂ 'ਚ ਸਿੱਖਿਆ, ਸੋਧ ਕਰਾਂਗੇ। ਇਹਨਾਂ ਵਾਲਾ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ, ਲੋਕਾਂ ਨੂੰ ਪਤਾ ਲੱਗ ਗਿਆ।
ਸਤਾਈ ਦਾ ਤੁਸੀਂ ਵੀ ਹੋ ਸਕਦੇ ਹੋ ਦਾਅਵੇਦਾਰ।
ਯਾਰ ਮੈਂ ਬਿਲਕੁਲ ਦਾਅਵੇਦਾਰ, ਮੈਂ ਤਾਂ ਯਾਰ ਚਾਰ ਵਾਰੀ ਬਣ ਗਿਆ, ਛਿਆਲੀ ਸਾਲ ਦੀ ਉਮਰ ਹੈ, ਹੁਣ ਮੈਂ ਫਿੱਟ ਹਾਂ।